ਸੰਤ ਮਲਕੀਤ ਨਾਥ ਜੀ ਗੱਦੀ ਨਸ਼ੀਨ ਧੂਣਾ ਸਾਹਿਬ ਟਰੱਸਟ ਅਤੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਜੀ ਦੇ ਲੰਬੇ ਸੰਘਰਸ਼ ਸਦਕਾ ਅੱਜ ਤੀਰਥ ਦੀ ਹੋਈ ਨਿਸ਼ਾਨਦੇਹੀ। ਸੰਤ ਮਲਕੀਤ ਨਾਥ ਜੀ ਦੇ ਗੱਦੀ ਨਸ਼ੀਨ ਧੂਣਾ ਸਾਹਿਬ ਟਰੱਸਟ ਅਤੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਜੀ ਦੇ ਲੰਬੇ ਸੰਘਰਸ਼ ਸਦਕਾ ਅੱਜ ਤੀਰਥ ਦੀ ਹੋਈ ਨਿਸ਼ਾਨਦੇਹੀ। 1952 ਤੋਂ ਚੱਲ ਰਹੀ ਮੰਗ ਨੂੰ ਅੱਜ 22 ਜੁਲਾਈ 2025 ਨੂੰ ਬੂਰ ਪਿਆ ਲੱਗਦਾ ਹੈ। ਸੰਤ ਸਮਾਜ, ਧਾਰਮਿਕ ਜਥੇਬੰਦੀਆਂ ਅਤੇ ਸਮੂਹ ਵਾਲਮੀਕ ਭਾਈਚਾਰੇ ਵੱਲੋਂ ਖੁਸ਼ੀ ਦੀ ਲਹਿਰ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਜੀ ਮਹਾਰਾਜ ਕੀ ਜੈ।
ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਪਿਆਰੀ ਸਾਧ ਸੰਗਤ ਜੀ, ਜੈ ਵਾਲਮੀਕੀ। ਮੈਂ ਸਨੀ ਦਾਨਵ, ਰਾਸ਼ਟਰੀ ਅਧਿਅਕਸ਼ ਅੰਬੇਡਕਰ ਸਮਾਜ ਦਲ ਭਾਰਤ। ਔਰ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਅੱਜ 1957 ਸੌ ਦੇ ਬਾਅਦ ਚੋਂ ਜੋ ਕਰਮਠ ਕਾਰਿਆਕਰਤਾ, ਅਣਥੱਕ ਸੇਵਾਦਾਰ ਧੂਣਾ ਸਾਹਿਬ ਦੇ ਚੇਅਰਮੈਨ ਸ਼੍ਰੀ ਓਮ ਪ੍ਰਕਾਸ਼ ਗੱਬਰ ਜੀ ਔਰ ਪੂਰੀ ਟੀਮ, ਸਤਿਗੁਰੂ ਮਲਕੀਤ ਨਾਥ ਜੀ ਮਹਾਰਾਜ, ਉਹਨਾਂ ਦੇ ਨਾਲ ਬਹੁਤ ਹੀ ਆਦਰਨੀय ਸਤਿਕਾਰਯੋਗ ਸਾਡੇ ਵੱਡੇ ਵੀਰ ਕੌਮੀ ਗਾਇਕ, ਅਨੁਪਮ ਗਾਇਕ ਕੁਮਾਰ ਦਰਸ਼ਨ ਜੀ, ਅਨੁਪਮ ਗਾਇਕ ਵੀ ਸ਼ਸ਼ੀ ਗਿੱਲ ਜੀ ਔਰ ਅੰਬੇਡਕਰ ਸਮਾਜ ਦਲ ਦੀ ਪੂਰੀ ਟੀਮ ਦਰਜਾ ਬਦਰਜਾ, ਸਾਡੇ ਅਟਵਾਲ ਸਾਹਿਬ ਜੀ, ਬਲਜੀਤ ਲਾਲੀ ਜੀ, ਜਸਪਾਲ ਮੱਟੂ ਜੀ, ਹੈਪੀ ਭਗਤ ਜੀ, ਅੱਜ ਸਾਰੇ ਇੱਥੇ ਇਕੱਠੇ ਹੋਏ ਜੋ ਨਿਸ਼ਾਨਦੇਹੀ ਹੋ ਰਹੀ ਹੈ, ਮੈਂ ਸਮਝਦਾ ਇਹ ਹੱਕ ਤੇ ਇਨਸਾਫ ਦੀ ਜਿੱਤ ਹੋਈ ਆ। ਔਰ ਲੰਬੇ ਸੰਘਰਸ਼ ਦੇ ਬਾਅਦ ਚੋਂ ਅੱਜ ਜਿਹੜੀ ਸਰਕਾਰ ਨੂੰ ਵੀ ਇਹਦੇ ਉੱਤੇ ਮੰਨਣਾ ਪਿਆ, ਆਣਾ ਪਿਆ। ਔਰ ਬੜੀ ਸ਼ਾਂਤੀਮਈ ਢੰਗ ਨਾਲ ਨਿਸ਼ਾਨਦੇਹੀ ਹੋ ਰਹੀ ਹੈ। ਮੈਂ ਆਸ ਕਰਦਾ ਜਿਹੜੀ ਹੋਰ ਵੀ ਵਾਲਮੀਕੀ ਆਸ਼ਰਮ ਦੀ, ਪਾਵਨ ਆਸ਼ਰਮ ਦੀ ਤੀਰਥ ਦੀ ਜਿਹੜੀ ਜ਼ਮੀਨ ਇੱਧਰ ਉੱਧਰ ਆ, ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਆ, ਉਹ ਵੀ ਜਲਦੀ ਖਾਲੀ ਹੋਏਗੀ। ਜਿਹੜੇ ਲੋਕ ਇੱਥੇ ਅਨਆਥੋਰਾਈਜ਼ ਰਿਹਾਇਸ਼ਾਂ ਬਣਾ ਕੇ ਬੈਠੇ ਆ, ਆਰਮੀ ਦੁਆਰਾ ਵੀ ਜਿਹੜੀ ਜਗ੍ਹਾ ਰੋਕੀ ਗਈ ਆ ਤੀਰਥ ਦੀ, ਉਹ ਵੀ ਸਾਰੀ ਖਾਲੀ ਹੋਏਗੀ। ਮੈਂ ਆਪਣੇ ਵੱਲੋਂ, ਪੂਰੀ ਟੀਮ ਵੱਲੋਂ ਓਮ ਪ੍ਰਕਾਸ਼ ਜੀ ਚੇਅਰਮੈਨ, ਕੁਮਾਰ ਦਰਸ਼ਨ ਜੀ ਔਰ ਸ਼ਸ਼ੀ ਗਿੱਲ ਜੀ ਨੂੰ ਬਹੁਤ ਵਧਾਈ ਦਿੰਦਾ ਔਰ ਨਾਲ ਦੇ ਨਾਲ ਇਹ ਵਿਸ਼ਵਾਸ ਦਿਵਾਉਣਾ ਕਿ ਜਿੱਥੇ ਵੀ ਸਾਨੂੰ ਸੇਵਾ ਦਾ ਮੌਕਾ ਦਿੱਤਾ ਜਾਏਗਾ, ਅੰਬੇਡਕਰ ਸਮਾਜ ਦਲ ਪੂਰੀ ਟੀਮ ਦੇ ਨਾਲ ਹੁੰਮ ਹੁਮਾ ਕੇ ਪਹੁੰਚੇਗਾ। ਔਰ ਜਿੰਨੀ ਸੰਗਤ ਨੂੰ ਵੀ ਜਦੋਂ ਵੀ ਮੈਸੇਜ ਮਿਲੇ ਧੂਣਾ ਸਾਹਿਬ ਦੇ ਤੋਂ, ਆਸ਼ਰਮ ਵੱਲੋਂ, ਸਾਨੂੰ ਸਾਰਿਆਂ ਨੂੰ ਵੱਡੀ ਗਿਣਤੀ 'ਚ ਪਹੁੰਚ ਕੇ ਆਪਣੀ ਏਕਤਾ ਦੀ ਸਬੂਤ ਦੇਣੀ ਚਾਹੀਦੀ ਆ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਸਦੀਆਂ ਤੋਂ ਬਾਅਦ ਬੜਾ ਵਧੀਆ ਦਿਨ ਚੜ੍ਹਿਆ, ਕਿਉਂਕਿ ਪਾਵਨ ਵਾਲਮੀਕੀ ਤੀਰਥ ਦੀ ਬੜੀ ਵੱਡੀ ਮੰਗ ਸੀ ਕਿ ਨਿਸ਼ਾਨਦੇਹੀ, ਨਿਸ਼ਾਨਦੇਹੀ, ਨਿਸ਼ਾਨਦੇਹੀ ਕਰਵਾਉਣੀ। ਸਨ 1952 'ਚ ਨਿਸ਼ਾਨਦੇਹੀ ਹੋਈ ਤੇ ਅੱਜ ਇਹ ਪਹਿਲਾ ਦਿਨ ਆ ਕਿ ਇਹਦੀ ਨਿਸ਼ਾਨਦੇਹੀ ਦੀ ਸ਼ੁਰੂਆਤ ਹੋਈ ਆ। ਤਿੰਨ ਵਾਰੀ ਨਿਸ਼ਾਨਦੇਹੀ ਕਰਨ ਵਾਸਤੇ ਟੀਮਾਂ ਆਈਆਂ, ਲੇਕਿਨ ਜਿਹੜੀ ਨਜਾਇਜ਼ ਕਾਜ ਮਹੰਤ ਆਲੇ ਦੁਆਲੇ ਜਿਹੜੇ ਬੈਠੇ ਆ, ਨਿਸ਼ਾਨਦੇਹੀ ਨਹੀਂ ਸੀ ਹੋਣ ਦਿੰਦੇ। ਲੇਕਿਨ ਅੱਜ ਪੁਲਿਸ ਪ੍ਰਸ਼ਾਸਨ ਪੂਰੇ ਜ਼ੋਰ ਦੇ ਵਿੱਚ ਆਇਆ ਹੈ ਕਿ 150-200 ਬੰਦਾ ਪੁਲਿਸ ਦਾ ਲਾਇਆ, SDM, ਤਹਿਸੀਲਦਾਰ, ਕਾਨੂੰਗੋ ਤੇ ਪਟਵਾਰੀ, 4 DSP ਲੱਗੇ ਹੋਏ ਨੇ ਜਿਹਦੇ ਨਿਸ਼ਾਨਦੇਹੀ ਦੀ ਰਨਿੰਗ ਚੱਲਦੀ ਹੈ। ਕਾਰਨ ਕੀ ਹੈ ਕਿ ਇਹਦੇ ਆਲੇ ਦੁਆਲੇ ਕੋਈ ਪਹਿਲਾਂ ਮਾਸੀ ਆਈ, ਉਹ ਆਪਣੀ ਭੂਆ ਲਾਈ, ਕੋਈ ਚਾਚਾ ਲਾਇਆ, ਕੋਈ ਤਾਇਆ ਲਾਇਆ, 100 ਘਰ ਜਿਹੜਾ ਨਜਾਇਜ਼ ਬਣਿਆ ਪਿਆ। ਲੇਕਿਨ ਜਿੰਨੀ ਦੇਰ ਨਿਸ਼ਾਨਦੇਹੀ ਨਹੀਂ ਹੁੰਦੀ, ਉਨੀ ਦੇਰ ਪਾਵਨ ਵਾਲਮੀਕੀ ਤੀਰਥ ਦੀ ਪਵਿੱਤਰਤਾ ਕਾਇਮ ਨਹੀਂ ਹੋ ਸਕਦੀ ਸੀ। ਉਹਦੀ ਸ਼ੁਰੂਆਤ ਅੱਜ ਹੋ ਗਈ। ਆਓ ਆਪਾਂ ਸਾਰੇ ਇਹਦੀ ਮਰਿਆਦਾ ਨੂੰ ਕਾਇਮ ਰੱਖਣ ਵਾਸਤੇ ਸਹਿਯੋਗ ਦਈਏ ਤੇ ਇਹਦੀ ਮਰਿਆਦਾ ਕਾਇਮ ਰੱਖੀਏ। ਜਿਹੜਾ ਧਰਨਾ ਸੀਗਾ ਅੱਜ ਦੇ ਦਿਨ ਦਾ, ਉਹ ਸਿਰਫ ਇਹਨਾਂ ਸ਼ਰਤਾਂ ਦੇ ਉੱਤੇ ਹੀ ਖਤਮ ਕੀਤਾ ਗਿਆ ਸੀਗਾ ਕਿ ਅਸੀਂ ਤੁਹਾਡੀ ਅੱਜ ਨਿਸ਼ਾਨਦੇਹੀ ਕਰਵਾ ਦਿੰਦੇ ਹਾਂ, ਧਰਨਾ ਕੈਂਸਲ ਕਰ ਦਿਓ 2 ਦਿਨ ਦੇ ਲਈ। ਵੀਰਵਾਰ ਤੱਕ ਧਰਨਾ ਕੈਂਸਲ ਕੀਤਾ ਗਿਆ। ਵੀਰਵਾਰ ਨੂੰ ਸੰਤ ਸਮਾਜ ਦੀ ਇੱਕ ਵਿਸ਼ਾਲ ਮੀਟਿੰਗ ਹੋਏਗੀ, ਜਿਹਦੇ ਵਿੱਚ ਨਿਰਣਾ ਲਿਆ ਜਾਵੇਗਾ ਜਿਸ ਨੇ ਮਰਿਆਦਾ ਭੰਗ ਕੀਤੀ ਹੈ ਉਹਨੂੰ ਕੀ ਸਜ਼ਾ ਲਾਉਣੀ ਆ, ਉਹਦੇ ਤੇ FIR ਦਰਜ ਕਰਾਉਣੀ ਆ ਜਾਂ ਕਿ ਉਹਨੂੰ ਕੋਈ ਹੋਰ ਸਜ਼ਾ ਲਾਉਣੀ ਆ ਜਾਂ ਬਰਾਤ ਦੀ ਬਾਈਕਾਟ ਕਰਨਾ ਹੈ। ਉਹਦੇ ਵਾਸਤੇ ਵੀਰਵਾਰ ਸ਼ਾਮ ਨੂੰ ਫੈਸਲਾ ਹੋਵੇਗਾ। ਸਾਥੀਓ, ਆਓ ਮੋਢੇ ਨਾਲ ਮੋਢਾ ਜੋੜੀਏ, ਕਦਮ ਨਾਲ ਕਦਮ ਮਿਲਾ ਕੇ ਪਾਵਨ ਵਾਲਮੀਕ ਦੀ ਮਰਿਆਦਾ ਨੂੰ ਕਾਇਮ ਰੱਖਣ ਵਾਸਤੇ ਸਹਿਯੋਗ ਦੇਵੋ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਵੇਗਾ। ਇਹ ਹਿੰਦੁਸਤਾਨ ਦਾ 8ਵਾਂ ਅਜੂਬਾ ਤਾਂ ਹੀ ਬਣਿਆ ਜੇ ਪ੍ਰਕਾਸ਼ ਸਿੰਘ ਬਾਦਲ ਜੀ ਨੇ 320 ਕਰੋੜ ਰੁਪਏ ਲਾ ਕੇ ਅੰਮ੍ਰਿਤਸਰ ਦੇ ਵਿੱਚ ਵਾਲਮੀਕ ਮਹਾਰਾਜ ਦਾ ਖੂਬਸੂਰਤ ਮੰਦਿਰ ਬਣਾਇਆ, ਗੋਲਡਨ ਮੂਰਤੀ ਲਾਈ ਹੈਗੀ ਆ। ਅੱਜ ਹਜ਼ਾਰਾਂ ਦੀ ਤਾਦਾਦ 'ਚ ਲੋਕ ਨਤਮਸਤਕ ਹੋਣ ਵਾਸਤੇ ਆਉਂਦੇ ਆ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਹਾਂਜੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਬੜੇ ਲੰਮੇ ਸਮੇਂ ਤੋਂ ਜੋ ਮੰਗ ਸਾਡੀ ਚੱਲ ਰਹੀ ਸੀ ਨਿਸ਼ਾਨਦਾਰੀ ਦੀ, ਉਹ ਅੱਜ ਜਿਹੜੀ ਉਹ ਪੂਰੀ ਮੁਕੰਮਲ ਹੋ ਚੁੱਕੀ ਆ। ਇਹਦੇ ਵਿੱਚ ਜਿਹੜਾ ਪ੍ਰਸ਼ਾਸਨ ਦਾ ਤੇ ਔਰ ਡੀਸੀ ਸਾਹਿਬ ਦਾ ਜਿਹੜਾ ਅਸੀਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਆਪਣਾ ਨਾਂ ਦੱਸ ਕੇ।
ਮੈਂ ਅਸ਼ੋਕ ਮਲਹੋਤਰਾ, ਰਾਸ਼ਟਰੀ ਪ੍ਰੈਸ ਸਕੱਤਰ, ਧੂਣਾ ਸਾਹਿਬ ਟਰਸਟ, ਵਾਲਮੀਕੀ ਆਸ਼ਰਮ ਅੰਮ੍ਰਿਤਸਰ। ਬਹੁਤ ਹੀ ਵੱਡਭਾਗਾ ਦਿਨ ਹੈ ਅੱਜ ਕਿ 53 ਸਾਲ ਬਾਅਦ, ਯਾਨੀ 1952 ਦੇ ਵਿੱਚ ਇਸ ਤੀਰਥ ਦੀ ਨਿਸ਼ਾਨਦੇਹੀ ਹੋਈ ਸੀ ਤੇ ਬੜੀ ਲੰਬੀ ਮੰਗ ਸੀ ਧੂਣਾ ਸਾਹਿਬ ਟਰਸਟ ਦੀ। ਸੰਤ ਮਲਕੀਤ ਨਾਥ ਜੀ ਤੇ ਸ਼੍ਰੀ ਓਮ ਪ੍ਰਕਾਸ਼ ਜੀ ਗੱਬਰ, ਚੇਅਰਮੈਨ ਧੂਣਾ ਸਾਹਿਬ ਟਰਸਟ ਦੇ ਸਖਤ ਉਪਰਾਲਿਆਂ ਦੇ ਨਾਲ ਅੱਜ ਗੁਰਪ੍ਰੀਤ ਸਿੰਘ ਭੁੱਲਰ ਜੀ ਤੇ ਡੀਸੀ ਸਾਕਸ਼ੀ ਸਾਹਨੀ, ਜਿਨ੍ਹਾਂ ਨੇ ਪੁਰਜ਼ੋਰ ਪੁਲਿਸ ਫੋਰਸ ਦੇ ਨਾਲ ਅੱਜ ਨਿਸ਼ਾਨਦੇਹੀ ਕੀਤੀ ਹੈ। ਇਹ ਨਿਸ਼ਾਨਦੇਹੀ ਜਿਹੜੀ ਹੈ ਪੂਰੀ ਡਿਜੀਟਲ ਤਰੀਕੇ ਨਾਲ ਹੋਈ ਹੈ, ਕੰਪਿਊਟਰਾਈਜ਼ ਮਸ਼ੀਨਾਂ ਨਾਲ ਹੋਈ ਹੈ। ਤੋ ਜਿੰਨੇ ਵੀ ਨਾਜਾਇਜ਼ ਕਬਜ਼ੇ ਨੇ, ਉਹ ਸਾਰੇ ਦੇ ਸਾਰੇ ਗੂਗਲ ਤੋਂ ਸਾਡੇ ਕੋਲ ਆ ਗਏ ਨੇ। ਤੋ ਕੋਸ਼ਿਸ਼ ਕਰਾਂਗੇ ਕਿ ਛੇਤੀ ਤੋਂ ਛੇਤੀ ਇਹਨਾਂ ਨਾਜਾਇਜ਼ ਕਬਜ਼ਿਆਂ ਨੂੰ ਇੱਥੋਂ ਹਟਾਇਆ ਜਾਵੇ। ਮੈਂ ਮੈਡਮ ਸਾਕਸ਼ੀ ਸਾਹਨੀ ਜੀ ਤੇ ਗੁਰਪ੍ਰੀਤ ਭੁੱਲਰ ਜੀ ਦਾ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਡੀ ਇਸ ਮੰਗ ਨੂੰ ਅੱਜ ਬੂਰ ਪਾਇਆ ਹੈ। ਬਹੁਤ ਧੰਨਵਾਦ, ਬਹੁਤ ਸ਼ੁਕਰੀਆ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਬੜਾ ਧੰਨਵਾਦ ਕਰਦੇ ਹਾਂ ਮਾਨਯੋਗ ਡੀਸੀ ਸਾਹਿਬ ਜੀ ਦਾ, ਖਾਸ ਤੌਰ ਗੁਰਪ੍ਰੀਤ ਸਿੰਘ ਭੁੱਲਰ ਪੁਲਿਸ ਕਮਿਸ਼ਨਰ ਜੀ ਦਾ, ਜਿਨ੍ਹਾਂ ਦੇ ਸਹਿਯੋਗ ਸਦਕਾ ਪਾਵਨ ਵਾਲਮੀਕੀ ਤੀਰਥ ਦੀ ਲੰਮੇ ਸਮੇਂ ਤੋਂ ਚੱਲਦੀ ਆ ਰਹੀ ਮੰਗ ਨਿਸ਼ਾਨਦੇਹੀ ਅੱਜ ਸ਼ੁਰੂਆਤ ਉਹਦੀ ਹੋ ਗਈ ਹੈ। ਪੂਰੀ ਆਸ ਰੱਖਦੇ ਹਾਂ ਜਿੰਨੇ ਨਜਾਇਜ਼ ਕਬਜ਼ਿਆਂ ਵਾਲੇ ਸਾਰੇ ਕਲੀਅਰ ਹੋ ਜਾਣਗੇ, ਕਿਉਂਕਿ ਆਲਾ ਦੁਆਲਾ ਜਿੰਨਾ ਵੀ ਹੈ ਸਾਰੇ ਨਜਾਇਜ਼ ਲੋਕ ਬੈਠੇ ਨੇ, ਕਿਸੇ ਕੋਲ ਰਜਿਸਟਰੀ ਨਹੀਂ, ਕਿਸੇ ਕੋਲ ਮਾਲਕੀ ਨਹੀਂ, ਧੱਕੇ ਨਾਲ ਹੀ ਬਸ ਬੈਠੇ ਆ, ਲਾਪਰਵਾਹੀ ਦਾ ਸਦਕਾ ਸੀ। ਲੇਕਿਨ ਅੱਜ ਪ੍ਰਸ਼ਾਸਨ ਦਾ ਸੀ, ਮਾਨਯੋਗ ਡੀਸੀ ਸਾਹਿਬ ਜੀ ਦਾ, ਮਾਨਯੋਗ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੀ ਕਿ ਇੱਕ ਨਵੀਂ ਸ਼ੁਰੂਆਤ ਹੋਈ ਹੈ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।